ਸਰਮਦ ਕਹਿੰਦਾ ਹੈ, ਐ ਖੁਦਾ, ਜਿਸ ਦਿਨ ਦਾ ਮੈਂ ਤੇਰੀ ਪਿਆਰ ਦੀ ਗਲੀ ਚੋਂ ਲੰਘਾਂ, ਕੋਈ ਵੀ ਗੱਲ ਸੁਣਾਵੇ, ਕੋਈ ਹਿੰਦੂ ਤੇਰੀ ਗੱਲ ਸੁਣਾਵੇ, ਕੋਈ ਮੁਸਲਮਾਨ ਸੁਣਾਵੇ, ਕੋਈ ਯਹੂਦੀ ਸੁਣਾਵੇ, ਮੈਂ ਸੁਣਨ ਵਾਸਤੇ ਚਲਾ ਜਾਂਦਾ, ਚਲਾ ਜਾਂਦਾ। ਬੜੀ ਵੱਡੀ ਗੱਲ, ਬੜੀ ਵੱਡੀ ਗੱਲ। ਉਹਦਾ ਇਹ ਬੋਲ, ਉਹਦਾ ਇਹ ਕਲਾਮ ਮੈਂ ਤੁਹਾਨੂੰ ਫਿਰ ਸੁਣਾਵਾਂ। ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੀ। ਐ ਮੇਰੇ ਖੁਦਾ, ਮੈਂ ਲੋਕਾਂ ਦੀਆਂ ਗਲੀਆਂ 'ਚ ਮਹੱਲਿਆਂ 'ਚ ਲੰਘਦਾ ਹੁੰਦਾ ਸੀ, ਪੂਜਾ ਸੀ। ਜਿਸ ਦਿਨ ਦਾ ਤੇਰੀ ਗਲੀ 'ਚ ਲੰਘਿਆ ਤੇ ਤੇਰੀ ਗਲੀ ਕੇਵਲ ਪਿਆਰ ਦੀ ਗਲੀ ਹੈ। ਤੇਰੀ ਗਲੀ ਦਾ ਨਾਂ ਹੈ ਪਿਆਰ ਦੀ ਗਲੀ। ਸਰਮਦ ਬਾ ਕੂਚਾ ਇਸ਼ਕ, ਕੂਚਾ ਗਲੀ ਨੂੰ ਕਹਿੰਦੇ ਨੇ। ਤੇਰੀ ਗਲੀ ਦਾ ਨਾਂ ਕੀ ਹੈ? ਇਸ਼ਕ ਦਾ ਕੂਚਾ, ਪਿਆਰ ਦੀ ਗਲੀ। ਤੇਰੀ ਹੋਰ ਕੋਈ ਗਲੀ ਨਹੀਂ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨਰਾਗ, ਤੂੰ ਜਿੱਧਰ ਕਿਧਰ ਪ੍ਰਮਾਤਮਾ ਪਿਆਰ ਰੂਪ ਹੋ ਕੇ ਛਾਇਆ ਹੈ। ਜਿਸ ਦਿਨ ਦਾ ਮੈਂ ਤੇਰੀ ਪਿਆਰ ਦੀ ਗਲੀ ਚੋਂ ਲੰਘਿਆ, ਬਦਨਾਮ ਹੋ ਗਿਆ। ਨਾ ਹੁਣ ਸ਼ਰੀਕ ਮੰਨਦੇ ਨੇ, ਨਾ ਹੁਣ ਸਮਾਜ ਮੰਨਦਾ ਹੈ, ਨਾ ਹੁਣ ਵਕਤ ਦੀ ਹਕੂਮਤ ਸਹਿਮਤ। ਜਦ ਮੈਂ ਬੜੇ ਬੜੇ ਧਾਰਮਿਕ ਸੰਮੇਲਨ ਦੇਖਦਾ, ਖਾਸ ਕਰਕੇ ਸਰਵ ਧਰਮ ਸੰਮੇਲਨ ਅਲੱਗ-ਅਲੱਗ ਪ੍ਰਾਂਤਾਂ 'ਚ ਹੁੰਦੇ ਨੇ, ਮੇਰੇ ਕੋਲ ਦੋ ਸੱਜਣ ਆਏ, ਦੋ ਜਗ੍ਹਾ ਜਾਣਾ ਸੀ, ਇੱਕ ਜਗ੍ਹਾ ਫਿਰ ਮੈਂ ਗਿਆਨੀ ਹੇਮ ਸਿੰਘ ਸਾਬਕਾ ਹੈਡ ਗ੍ਰੰਥੀ ਬੰਗਲਾ ਸਾਹਿਬ, ਉਹਨਾਂ ਨੂੰ ਕਹਿ ਦਿੱਤਾ, ਮੈਂ ਕਿ ਤੁਸੀਂ ਚੱਲ ਚਲੇ ਜਾਓ, ਇੱਕ ਜਗ੍ਹਾ ਮੈਂ ਚਲਾ ਜਾਂਦਾ, ਦੋਵੇਂ ਮੇਰੇ ਕੋਲ ਨਹੀਂ ਭੁਗਤਦੇ। ਉਹ ਮੈਨੂੰ ਲਿਸਟ ਦੱਸਣ ਲੱਗੇ, ਫਲਾਣੇ ਆਚਾਰੀਆ ਜੀ ਆ ਰਹੇ ਨੇ, ਫਲਾਣੇ ਸੰਤ ਜੀ ਆ ਰਹੇ ਨੇ। ਇਹਨਾਂ ਦੇ ਨਾਂ ਬਾਅਦ ਵਿੱਚ ਦੱਸੇ, ਹੋਮ ਮਿਨਿਸਟਰ ਸਾਹਿਬ ਵੀ ਆ ਰਹੇ, ਵਿਸ਼ੇਸ਼ ਅਤਿਥੀ ਹੈ, ਸਪੈਸ਼ਲ ਮਹਿਮਾਨ, विशेष अतिथि। जो इस समागम में विशेष अतिथि हैं वो ਹੋਮ ਮਿਨਿਸਟਰ ਸਾਹਿਬ ਆ ਰਹੇ हैं। तो ਹੁਣ ਵਿਸ਼ੇਸ਼ ਅਤਿਥੀ ਤੇ ਹੋਮ ਮਿਨਿਸਟਰ ਸਾਹਿਬ ਨੇ, ਬਾਕੀ ਤੇ ਸਾਰੇ ਲੱਲੂ ਪੰਜੂ ਨੇ, ਕੀ ਰਾਜਨੀਤੀ ਛਾਈ ਹੋਈ ਹੈ ਸਿਰ ਤੇ। तो मैं कहा फिर इसको आप धर, सर्वधर्म सम्मेलन कहते हैं, जहां विशेष अतिथि एक राजनैतिक है, तो ये तो राजनैतिक सम्मेलन हुआ, धार्मिक सम्मेलन कैसे हो गया? ਭਾਵੇਂ ਇਧਰ ਉਧਰ ਦੀਆਂ ਗੱਲਾਂ ਕਰਕੇ ਉਹਨੇ ਆਪਣੇ ਲਫ਼ਜ਼ ਵਾਪਸ ਲੈਣ ਦੀ ਕੋਸ਼ਿਸ਼ ਤੇ ਕੀਤੀ, ਪਰ ਵਾਪਸ ਕਿਤੇ ਉੱਥੇ ਵਾਕਈ ਦੇਖਿਆ ਗਿਆ ਵਿਸ਼ੇਸ਼ ਸਥਿਤੀ ਤੇ ਹੋਮ ਮਿਨਿਸਟਰ ਸਾਹਿਬ ਸਨ। ਸਾਰੇ ਮੁੰਤਜ਼ਿਮ ਤੇ ਸਾਰੇ ਸੰਤ ਉਹਦੀ ਹੀ ਪਰਿਕਰਮਾ ਪਏ ਕਰਦੇ ਸਨ। ਇਹ ਹੀ ਦੇਖਿਆ। ਇੱਥੇ ਵੀ ਕਈ ਦਫਾ ਮੈਂ ਪੰਜਾਬ ਦੇ ਵਿੱਚ ਦੇਖ ਕੇ ਹੈਰਾਨ ਹੋ ਜਾਂਦਾ, ਜਦ ਕੋਈ ਮਹਿਮਾ ਗਾਇਨ ਕਰਨ ਲੱਗਦਾ ਹੈ, ਗਿਆਨੀ ਜੀ ਫਲਾਣਾ ਵੀ ਆ ਰਿਹਾ, ਫਲਾਣਾ ਵੀ ਆ ਰਿਹਾ, ਫਲਾਣਾ ਵੀ ਆ ਰਿਹਾ। ਮੈਂ ਕਿਹਾ ਮੈਨੂੰ ਬੜੀ ਖੁਸ਼ੀ ਹੋਵੇਗੀ, ਰੋਮ ਰੋਮ ਦੇ ਝਰਨਾਹਟ ਉੱਠੇਗੀ, ਕੋਈ ਦੱਸ ਦੇ ਕੋਈ ਇੱਕ ਅੱਧ ਬ੍ਰਹਮ ਗਿਆਨੀ ਵੀ ਆ ਰਿਹਾ, ਕੋਈ ਇੱਕ ਅੱਧ ਰੱਬ ਪਿਆਰਾ ਵੀ ਆ ਰਿਹਾ, ਕੋਈ ਇੱਕ ਅੱਧ ਰੱਬ ਨਾਲ ਜੁੜੀ ਹੋਈ ਰੂਹ ਵੀ ਆ ਰਹੀ ਹੈ। ਜਗਤ ਇਸੇ ਤੋਂ ਪ੍ਰਭਾਵਿਤ ਹੈ। ਇਸ ਸਾਰੇ ਪ੍ਰਭਾਵ ਤੋਂ ਨਿਆਰਾ ਹੋਇਆ ਹੈ ਸਰਮਦ, ਕਹਿੰਦਾ ਬਦਨਾਮ ਹੋ ਗਿਆ। ਨਾ ਸ਼ਰੀਕ ਸਹਿਮਤ, ਨਾ ਸਮਾਜ ਸਹਿਮਤ, ਨਾ ਹਕੂਮਤ ਸਹਿਮਤ, ਸਭ ਵਿਰੋਧੀ ਹੋ ਗਏ। ਕੱਲ ਤੱਕ ਸਭ ਪੂਜਾ ਕਰਦੇ ਸਨ, ਅੱਜ ਸਭ ਵਿਰੋਧੀ ਹੋ ਗਏ।
ਹੁਣ ਮੈਂ ਨਾਪ ਤੋਲ ਇਹ ਦੱਸਾਂ, ਜਿਤਨਾ ਵੱਡਾ ਸੰਤ ਹੋਵੇਗਾ ਉਹ ਸਿੰਘਾਸਣ ਤੇ ਨਹੀਂ ਬੈਠਿਆ ਹੋਵੇਗਾ, ਸੂਲੀ ਤੇ ਟੰਗਿਆ ਹੋਵੇਗਾ, ਤੱਤੀ ਤਵੀ ਤੇ ਹੋਵੇਗਾ, ਉਬਲਦੀ ਦੇਗ ਦੇ ਚ ਹੋਵੇਗਾ। ਇਹੀ ਜੋ ਹੈ ਮਹਾਨ ਸੰਤ ਦੀ ਪਹਿਚਾਣ, ਜੋ ਫੁੱਲਾਂ ਦੀ ਬਰਖਾ ਤੇ ਬੜਾ ਪੂਜਿਆ ਜਾ ਰਿਹਾ ਹੈ, ਬੜਾ ਪੂਜਿਆ ਜਾ ਰਿਹਾ ਹੈ। ਮੈਂ ਤੇ ਕਹਿ ਦਿਆਂਗਾ ਨੜਿਨਵੇਂ ਫੀਸਦੀ ਇਹਦੇ ਚ ਪਖੰਡ ਤੋਂ ਇਲਾਵਾ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇੱਕ ਫੀਸਦੀ ਮੈਂ ਛੱਡਦਾ ਕਿਉਂਕਿ ਆਪਣੀ ਪੱਗ ਬਚਾਣੀ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ। ਹਕੀਕਤ ਤੇ ਕੁਝ ਵੀ ਨਹੀਂ, ਕੁਝ ਵੀ ਨਹੀਂ। ਲਾਓਤਸੇ ਦਾ ਬੋਲ ਵੀ ਮੈਂ ਫਿਰ ਰੱਖ ਸੁਣਾ ਦਿਆਂ। ਕੌਣ ਹੈ ਸੰਤ, ਅਸੀਂ ਕਿਵੇਂ ਪਹਿਚਾਣੀਏ? ਲਾਓਤਸੇ ਕਹਿਣ ਲੱਗਾ ਸਾਰਾ ਸਮਾਜ ਜਿਹਦੀ ਵਿਰੋਧਤਾ ਤੇ ਖੜਾ ਹੋ ਜਾਏ ਉਹ ਸੰਤ ਹੁੰਦਾ ਹੈ, ਕਿਉਂਕਿ ਉਹ ਬਾਦਸ਼ਾਹ ਖੁਦ ਮੁਖਾਲਫ ਸੀ ਲਾਓਤਸੇ ਦੇ। ਚੀਨ ਦਾ ਰਾਜਾ ਕਹਿੰਦਾ ਸੀ ਤੂੰ ਲੋਕਾਂ ਨੂੰ ਵਿਗਾੜ ਰਿਹਾ ਹੈ, ਭਾਵੇਂ ਉਹ ਕਹਿੰਦਾ ਸੀ ਮੈਂ ਵਿਗੜਿਆ ਹੋਇਆਂ ਨੂੰ ਸੁਧਾਰ ਰਿਹਾ, ਕੀ ਕਰਾਂ, ਲੋਕੀ ਚੀਖਦੇ ਚਿੱਲਾਉਂਦੇ ਨੇ ਮੇਰੀ ਦਵਾਈ ਜ਼ਰਾ ਕੌੜੀ ਹੈ, ਹਨ ਤੇ ਸਾਰੇ ਮਰੀਜ਼ ਰੋਂਦੇ ਨੇ ਪਿੱਟਦੇ ਨੇ ਮੇਰੀ ਕੌੜੀ ਦਵਾਈ ਕਰਕੇ, ਪਰ ਮੈਂ ਤੇ ਇਹਨਾਂ ਨੂੰ ਤੰਦਰੁਸਤ ਕਰਨਾ ਚਾਹੁੰਦਾ, ਤੁਸੀਂ ਵੀ ਖਿਲਾਫ ਮੇਰੇ। ਸਾਰਾ ਸਮਾਜ ਜਿਸ ਦੇ ਖਿਲਾਫ ਹੋ ਜਾਏ ਉਹ ਸੰਤ ਹੈ, ਉਹ ਸੰਤ ਹੈ। ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ ਤੇ ਜਿਵੇਂ ਹੁਣ ਮੈਂ ਇੱਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਰਸਤਾ ਦੱਸ, ਉਹ ਮੈਨੂੰ ਦੱਸਦਾ ਹੈ। ਪਰ ਮੈਂ ਉਸਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ ਹਿੰਦੂ ਹੈ ਕਿ ਨਹੀਂ, ਹਿੰਦੂ ਹੈ ਤਾਂ ਮੈਂ ਪੁੱਛਾਂਗਾ ਉਂਝ ਨਹੀਂ, ਸਿੱਖ ਹੈ ਤਾਂ ਮੈਂ ਪੁੱਛਾਂਗਾ ਉਂਝ ਨਹੀਂ, ਮੁਸਲਮਾਨ ਹੈ ਤਾਂ ਮੈਂ ਪੁੱਛਾਂਗਾ ਉਂਝ ਨਹੀਂ। ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਤੇ ਜ਼ਮੀਨ ਦੇ ਉੱਤੇ ਬਣੇ ਹੋਏ ਅਸਥਾਨਾਂ ਨੂੰ ਜਾਂਦੇ ਨੇ, ਇਹ ਰਸਤਾ ਤੇ ਅਸੀਂ ਕਿਸੇ ਕੋਲ ਵੀ ਪੁੱਛ ਸਕਦੇ ਹਾਂ, ਪਰ ਜਦ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਬੜੇ ਸੰਕੀਰਨ ਹੋ ਜਾਂਦੇ, ਬੜੇ ਛੋਟੇ ਦਿਮਾਗ ਦੇ ਹੋ ਜਾਂਦੇ। ਔਰ ਇਹ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਹੈ, ਸਾਰਿਆਂ ਚ ਹੈ, ਰੱਜ ਕੇ ਰੱਜ ਕੇ।